ਤਿੰਨ ਸੌ ਅਠਾਈ ਸਰੂਪਾਂ ਦੇ ਸਬੰਧ ਵਿੱਚ ਜਿਹੜੀ ਐਫ ਆਈ ਆਰ ਹੋਈ ਆ, ਇਸ ਐਫ ਆਈ ਆਰ ਦੇ ਮੁਤਾਬਕ ਜਿਹੜੀਆਂ ਤਾਰਾਂ ਨੇ ਉਹ ਸੁਖਬੀਰ ਬਾਦਲ ਨਾਲ ਜੁੜ ਰਹੀਆਂ ਨੇ ਔਰ ਸੁਖਬੀਰ ਬਾਦਲ ਨੇ ਉਸ ਡੇਰੇ ਤੇ ਜਾ ਕੇ ਤੇ ਇਸ ਐਫ ਆਈ ਆਰ ਨੂੰ ਖੁਰਦ-ਬੁਰਦ ਕਰਨ ਵਾਸਤੇ ਮੈਂ ਇਹ ਬੇਨਤੀ ਕਰਾਂਗਾ ਕਿ ਜੋ ਪਤਾ ਸਾਨੂੰ ਲੱਗਿਆ ਹੈ ਕਿ ਉਸ ਡੇਰੇ ਤੇ ਜਿਹੜੇ ਨੇ ਅਖੰਡ ਪਾਠ ਹੁੰਦੇ ਆ ਤੇ ਉਹ ਰਾਜਾ ਕਮਲ ਜੋ ਕਿ ਨਾਭ ਰਾਜਾ ਕਮਲ ਜਿਹੜਾ ਹੈ ਉਹ ਉੱਥੇ ਉਹਦੇ ਨਾਂ ਦੇ ਉੱਤੇ ਡੇਰਾ ਬਣਿਆ ਤੇ ਉੱਥੇ ਮਜ਼ਾਰ ਵੀ ਬਣੀ ਹੋਈ ਹੈ। ਅਸੀਂ ਉਸ ਡੇਰੇ ਦੇ ਸਬੰਧ ਕੋਈ ਵੀ ਸ਼ਬਦ ਬੋਲਣ ਨੂੰ ਤਿਆਰ ਨਹੀਂ ਹੈਗੇ, ਬਿਲਕੁਲ ਇੱਕ ਵੀ ਅੱਖਰ।
ਜੀ
ਜਿਹੜਾ ਸੀ ਉਹ ਆਪਣੀ ਪ੍ਰੈਸ ਕਾਨਫਰੰਸ ਕਰਕੇ ਤੇ ਇਹ ਗੱਲ ਕਹੀ ਕਿ ਇਹ ਸੀਐਮ ਜਿਹੜਾ ਹੈ ਇਹ ਝੂਠ ਬੋਲਦਾ ਹੈ, ਸਾਡੇ ਕੋਲ ਸਾਰਾ ਰਿਕਾਰਡ ਹੈਗਾ।
ਜੀ
ਹੁਣ ਉਹ ਕੋਲ ਰਿਕਾਰਡ ਹੈਗਾ ਜਾਂ ਨਹੀਂ ਹੈਗਾ ਇਹ ਸਿੱਟ ਨੂੰ ਪਤਾ ਜਾਂ ਸੀਐਮ ਨੂੰ ਪਤਾ ਹੈ ਜਾਂ ਡੇਰੇ ਵਾਲਿਆਂ ਨੂੰ ਪਤਾ ਹੈ।
ਜੀ
ਮਹਾਰਾਜ ਦੀਆਂ ਸੈਂਚੀਆਂ, ਸਰੂਪ, ਅੰਗ, ਗੁਰਬਾਣੀ ਦੇ ਗੁਟਕੇ ਦੋ ਹਜ਼ਾਰ ਬਾਰਾਂ ਦੇ ਵਿੱਚ ਰੱਦੀ 'ਚ ਵਿਕਵਾਏ ਸੀ ਸ਼੍ਰੋਮਣੀ ਕਮੇਟੀ ਨੇ। ਪੰਥਕ ਜਥੇਬੰਦੀਆਂ ਵੱਲੋਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਅਸੀਂ ਬੜੇ ਸੁਚੱਜੇ ਢੰਗ ਦੇ ਨਾਲ ਇਸ ਕੇਸ ਨੂੰ ਡੀਲ ਕਰਨ ਵਾਸਤੇ ਔਰ ਤਿੰਨ ਸੌ ਅਠਾਈ ਸਰੂਪ ਕਿੱਥੇ ਨੇ ਇਹ ਸ਼੍ਰੋਮਣੀ ਕਮੇਟੀ ਦੇ ਨੱਕ 'ਚ ਦਮ ਕਰ ਕਮਾਲ ਹੋ ਗਈ ਆ।
ਜੀ।
ਇਹ ਇਸ ਤਰ੍ਹਾਂ ਕਿਉਂ ਕਰ ਰਹੇ ਨੇ? ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਤੇ ਇਸ ਕੇਸ ਨੂੰ ਇਹ ਜਿਹੜੀ ਇੱਕ ਸੌ ਅਠਾਹਠ ਨੰਬਰ ਐਫ ਆਈ ਆਰ ਆ ਤਿੰਨ ਸੌ ਅਠਾਈ ਸਰੂਪਾਂ ਲਈ, ਇਹਨੂੰ ਖੁਰਦ-ਬੁਰਦ ਕਰਨ ਦੀ ਇੱਕ ਸਾਜ਼ਿਸ਼ ਲੱਗਦੀ ਆ ਮੈਨੂੰ। ਤੇ
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਸੋ ਪੰਜਾਬ ਦੇ ਮੁੱਦਿਆਂ ਤੇ ਤੁਹਾਡੇ ਨਾਲ ਰੂਬਰੂ ਹੁੰਦੇ ਰਹਿੰਦੇ ਹਾਂ। ਸੋ ਗੱਲ ਕਰਦੇ ਹਾਂ ਮਾਘੀ ਮੇਲਾ ਮੁਕਤਸਰ ਸਾਹਿਬ ਵਿਖੇ ਸਿਆਸੀ ਕਾਨਫਰੰਸ ਦੌਰਾਨ ਸੀਐਮ ਭਗਵੰਤ ਮਾਨ ਨੇ ਗੁਰੂ ਗ੍ਰੰਥ ਸਾਹਿਬ ਦੇ ਵੱਡੇ ਖੁਲਾਸੇ ਕੀਤੇ ਬੰਗਾ ਡੇਰੇ ਨੂੰ ਲੈ ਕੇ। ਸੋ ਨਾਲ ਹੀ ਗੱਲ ਕਰਾਂਗੇ ਜਥੇਦਾਰ ਗੜਗੱਜ ਸਾਹਿਬ ਨਾਲ। cm maan ਦੇ ਪੇਸ਼ ਹੋਣ ਤੋਂ ਬਾਅਦ ਕੁਝ ਸੁਰ ਬਦਲੇ ਨਜ਼ਰ ਆਏ। ਸੋ ਮੇਰੇ ਨਾਲ ਵਿਚਾਰ ਚਰਚਾ ਕਰਨ ਲਈ ਜੁੜੇ ਨੇ ਸਿੱਖ ਪ੍ਰਚਾਰ ਬਲਦੇਵ ਸਿੰਘ ਸਿਰਸਾ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਫਤਿਹ। ਭਾਈ ਨਿਸ਼ਾਨ ਸਿੰਘ ਜੀ, ਪਹਿਲਾਂ ਮੈਂ ਤੁਹਾਡਾ ਔਰ ਤੁਹਾਡੇ ਚੈਨਲ ਦਾ ਤੇ ਸਮੂਹ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਹਾਂਜੀ ਸਿਰਸਾ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਮਿਹਰਬਾਨੀ ਜੀ, ਧੰਨਵਾਦ।
ਸਿਰਸਾ ਸਾਹਿਬ ਜੀ, ਪਹਿਲਾ ਸਵਾਲ ਇੱਥੋਂ ਸ਼ੁਰੂ ਕਰਦੇ ਹਾਂ ਵੀ ਮਾਘੀ ਮੇਲੇ ਦੌਰਾਨ ਸਿਆਸੀ ਕਾਨਫਰੰਸਾਂ ਸਾਰੀਆਂ ਪਾਰਟੀਆਂ ਨੇ ਕੀਤੀਆਂ ਸੀਗੀਆਂ। ਉੱਥੇ ਸੀਐਮ ਭਗਵੰਤ ਮਾਨ ਨੇ ਡੇਰਾ ਬੰਗਾ ਵਿਖੇ ਗੁਰੂ ਗ੍ਰੰਥ ਸਾਹਿਬ ਦੇ ਇੱਕ ਸੌ ਉਣਹੱਤਰ ਸਰੂਪ ਮਿਲੇ, ਕਹਿੰਦੇ ਵੀ ਇੱਕ ਸੌ ਇੱਕ ਸੌ ਉਨਤਾਲੀ ਸਰੂਪਾਂ ਦਾ ਜਿਹੜਾ ਰਿਕਾਰਡ ਹੀ ਹੈ ਨਹੀਂ ਕਹਿੰਦੇ। ਇਹ ਸਾਰਾ ਮਾਮਲਾ ਤੁਹਾਡੀ ਜਾਣਕਾਰੀ ਮੁਤਾਬਕ ਅਸਲ 'ਚ ਹੈ ਕੀ ਹੈ?
ਅਸਲ ਗੱਲ ਇਹ ਹੈ ਕਿ ਸਰਕਾਰ ਵੱਲੋਂ ਜਿਹੜੀ ਸਿੱਟ ਬਣਾਈ ਗਈ ਆ ਤਿੰਨ ਸੌ ਅਠਾਈ ਸਰੂਪਾਂ ਦੇ ਸਬੰਧ ਵਿੱਚ ਸਾਢੇ ਪੰਜ ਸਾਲ ਲੜਾਈ ਲੜਨ ਤੋਂ ਬਾਅਦ ਇਹ ਐਫ ਆਈ ਆਰ ਇੱਕ ਸੌ ਅਠਾਹਠ ਮਿਤੀ ਸੱਤ ਦਸੰਬਰ ਦੋ ਹਜ਼ਾਰ ਪੱਚੀ ਨੂੰ ਜਦੋਂ ਕਿਸਾਨ ਜਥੇਬੰਦੀਆਂ ਤੇ ਸਾਰੀਆਂ ਧਾਰਮਿਕ ਜਥੇਬੰਦੀਆਂ, ਸੰਤ ਮਹਾਂਪੁਰਸ਼ ਜਿਹਦੇ ਵਿੱਚ ਆਏ ਤੇ ਸਰਕਾਰ ਦੇ ਉੱਤੇ ਜਦੋਂ ਦਬਾਅ ਬਣਿਆ ਤੇ ਉਸ ਤੋਂ ਬਾਅਦ ਐਫ ਆਈ ਆਰ ਹੋ ਗਈ।
ਜੀ ਹਾਂਜੀ ਜੀ।
ਉਸ ਐਫ ਆਈ ਆਰ ਦੀ ਪੜਤਾਲ ਕਰਨ ਵਾਸਤੇ ਇੱਕ ਸਿੱਟ ਬਣਾਈ ਗਈ।
ਜੀ।
ਉਹ ਸਿੱਟ ਜਿਹੜੀ ਆ ਆਪਣੇ ਹਿਸਾਬ ਦੇ ਨਾਲ ਕੰਮ ਕਰ ਰਹੀ ਆ। ਉਸ ਸਿੱਟ ਨੇ ਜਿਹੜਾ ਸੀ ਉਹ ਰਿਪੋਰਟ ਦਿੱਤੀ ਔਰ ਇੱਥੇ ਇੱਕ ਨਾ ਗੱਲ ਸਮਝਣ ਵਾਲੀ ਆ ਬੜੀ ਦੂਰ ਅੰਦੇਸ਼ੀ ਨਾਲ ਵੀ ਇਹਦੇ ਤੇ ਇਹ ਜਿਹੜੀ ਉੱਥੋਂ ਦੀ ਜਿਹੜੀ ਰਿਪੋਰਟ ਆ ਉਹ ਜਿਹੜੀ ਸਿੱਟ ਨੇ ਦਿੱਤੀ ਆ, ਸਿੱਟ ਨੇ ਨਾ ਤਾਂ ਉੱਥੇ ਉਹਨਾਂ ਨੂੰ ਦੋਸ਼ੀ ਬਣਾਇਆ ਡੇਰੇ ਵਾਲਿਆਂ ਨੂੰ, ਨਾ ਹੀ ਉੱਥੋਂ ਉਹਨਾਂ ਨੇ ਕੋਈ ਸਰੂਪ ਜਿਹੜੀ ਆ ਉਹ ਕੋਈ ਚੁੱਕ ਕੇ ਲਿਆਉਣ ਦੀ ਗੱਲ ਕੀਤੀ ਆ।
ਜੀ। ਜੀ। ਜੀ।
ਭਗਵੰਤ ਮਾਨ ਨੂੰ ਜੋ ਰਿਪੋਰਟ ਮਿਲੀ ਉਹਦੇ ਹਿਸਾਬ ਨਾਲ ਉਹਨੇ ਜਿਹੜੀ ਸੀ ਉਹ ਉੱਥੇ ਮਾਘੀ ਮੇਲੇ ਦੇ ਮੁਕਤਸਰ ਦੀ ਸਟੇਜ ਦੇ ਉੱਤੋਂ ਬੋਲ ਦਿੱਤੀ ਤੇ ਐਸ ਇਸ ਤਰ੍ਹਾਂ ਬੰਗੇ ਦੇ ਲਾਗੇ ਡੇਰਾ ਹੈ ਤੇ ਉਸ ਡੇਰੇ ਤੋਂ ਇੱਕ ਸੌ ਉਣਹੱਤਰ ਸਰੂਪ ਮਿਲੇ ਨੇ, ਜਿਹਦੇ ਚ ਤੀਹਾਂ ਪਾਵਨ ਸਰੂਪਾਂ ਦਾ ਰਿਕਾਰਡ ਆ ਤੇ ਬਾਕੀ ਇੱਕ ਸੌ ਉਨਤਾਲੀਆਂ ਦਾ ਰਿਕਾਰਡ ਨਹੀਂ।
ਜੀ। ਜੀ।
ਉਹਦੇ ਤੇ ਜਦੋਂ ਉਹ ਖਬਰਾਂ ਚੱਲੀਆਂ ਤੇ ਉਸ ਤੋਂ ਬਾਅਦ ਡੇਰੇ ਵਾਲਿਆਂ ਨੇ ਜਿਹੜਾ ਸੀ ਉਹ ਆਪਣੀ ਪ੍ਰੈਸ ਕਾਨਫਰੰਸ ਕਰਕੇ ਤੇ ਇਹ ਗੱਲ ਕਹੀ ਕਿ ਇਹ ਸੀਐਮ ਜਿਹੜਾ ਹੈ ਇਹ ਝੂਠ ਬੋਲਦਾ ਹੈ, ਸਾਡੇ ਕੋਲ ਸਾਰਾ ਰਿਕਾਰਡ ਹੈਗਾ।
ਜੀ।
ਹੁਣ ਉਹ ਕੋਲ ਰਿਕਾਰਡ ਹੈਗਾ ਜਾਂ ਨਹੀਂ ਹੈਗਾ ਇਹ ਸਿੱਟ ਨੂੰ ਪਤਾ ਜਾਂ ਸੀਐਮ ਨੂੰ ਪਤਾ ਹੈ ਜਾਂ ਡੇਰੇ ਵਾਲਿਆਂ ਨੂੰ ਪਤਾ ਹੈ।
ਜੀ।
ਮੈਂ ਇਹ ਬੇਨਤੀ ਕਰਾਂਗਾ ਕਿ ਜੋ ਪਤਾ ਸਾਨੂੰ ਲੱਗਿਆ ਹੈ ਕਿ ਉਸ ਡੇਰੇ ਤੇ ਜਿਹੜੇ ਨੇ ਅਖੰਡ ਪਾਠ ਹੁੰਦੇ ਆ ਤੇ ਉਹ ਰਾਜਾ ਕਮਲ ਜੋ ਕਿ ਨਾਭ ਰਾਜਾ ਕਮਲ ਜਿਹੜਾ ਹੈ ਉਹ ਉੱਥੇ ਉਹਦੇ ਨਾਂ ਦੇ ਉੱਤੇ ਡੇਰਾ ਬਣਿਆ ਤੇ ਉੱਥੇ ਮਜ਼ਾਰ ਵੀ ਬਣੀ ਹੋਈ ਹੈ।
ਜੀ।
ਲੋਕਾਂ ਦੀ ਚਾਹੇ ਕੋਈ ਮਜ਼ਾਰ ਹੋਵੇ ਜਾਂ ਕੋਈ ਹੋਰ ਜਗ੍ਹਾ ਹੋਵੇ, ਲੋਕਾਂ ਦੀ ਆਸਥਾ ਹੁੰਦੀ ਆ, ਲੋਕ ਉੱਥੇ ਆਪਣੇ ਹਿਸਾਬ ਨਾਲ ਜੋ ਕੋਈ ਸੁੱਖਣਾ ਸੁੱਖਦਾ, ਕੋਈ ਅਖੰਡ ਪਾਠ ਕਰਾਉਂਦਾ, ਕੋਈ ਕੁਛ ਕਰਾਉਂਦਾ, ਕੋਈ ਕੁਛ ਕਰਾਉਂਦਾ ਹੈ।
ਜੀ।
ਤੁਸੀਂ ਵੇਖਿਆ ਹੋਊਗਾ ਕਿ ਆਮ ਆ ਜਿਹੜੀਆਂ ਦਰਗਾਹ ਬਣੀਆਂ ਹੋਈਆਂ ਨੇ, ਮਜ਼ਾਰਾਂ ਬਣੀਆਂ ਹੋਈਆਂ, ਉੱਥੇ ਕੋਈ ਮਤਲਬ ਕਿ ਜਿਹੜੇ ਨੇ ਉਹ ਗੀਤਕਾਰਾਂ ਨੂੰ ਵੀ ਉੱਥੇ ਲਿਆਉਂਦੇ ਨੇ, ਕਲਾਕਾਰਾਂ ਨੂੰ ਲਿਆਉਂਦੇ ਨੇ। ਇਹ ਤੇ ਹਰ ਬੰਦੇ ਦੀ ਆਪਣੀ ਆਪਣੀ ਸਰਧਾ ਭਾਵਨਾ ਹੈ।
ਹਾਂ, ਲੱਭਦੇ ਆ। ਹਾਂਜੀ।
ਅਸੀਂ ਉਸ ਡੇਰੇ ਦੇ ਸੰਬੰਧ ਕੋਈ ਵੀ ਸ਼ਬਦ ਬੋਲਣ ਨੂੰ ਤਿਆਰ ਨਹੀਂ ਹੈਗੇ, ਬਿਲਕੁਲ ਇੱਕ ਵੀ ਅੱਖਰ।
ਜੀ।
ਲੇਕਿਨ ਇਹ ਗੱਲ ਜ਼ਰੂਰ ਆ ਕਿ ਅਸੀਂ ਹੁਣ ਅੱਜ ਤਿਆਰੀ ਕਰ ਰਹੇ ਹਾਂ ਕਿ ਇਹਨੂੰ ਰਾਜਨੀਤਿਕ ਤੌਰ ਦੇ ਉੱਤੇ ਇਸ ਟਾਈਮ ਦੇ ਉੱਤੇ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਤਿੰਨ ਸੌ ਅਠਾਈ ਸਰੂਪਾਂ ਦੇ ਉੱਤੇ ਰਾਜਨੀਤੀ ਕਰਨੀ ਸ਼ੁਰੂ ਕਰ ਦਿੱਤੀ ਆ।
ਸਿਆਸਤ ਕਰ ਰਹੀ ਹਾਂ।
ਬਹੁਤ ਵੱਡੇ ਪੱਧਰ ਦੇ ਉੱਤੇ ਸਿਆਸਤ ਹੋ ਰਹੀ ਹੈ।
ਜੀ।
ਹੁਣ ਤੁਸੀਂ ਵੇਖੋ ਕਿ ਇੱਕ ਤਾਂ ਜਿਹੜੀ ਉਹ ਰਿਪੋਰਟ ਸੀ ਡਾਕਟਰ ਈਸਰ ਸਿੰਘ ਵਾਲੀ, ਉਹਨੇ ਵੀ ਆਪਣੇ ਰਿਪੋਰਟ ਦੇ ਉੱਤੇ ਦੋ ਸੌ ਇਕੱਤੀ ਪੰਨੇ ਤੇ ਲਿਖਿਆ ਸੀ, ਇਕੱਤੀ ਬੱਤੀ ਤੇ, ਕਿ ਇਹਦੇ ਤੇ ਰਾਜਨੀਤੀ ਨਾ ਕੋਈ ਕਰੇ।
ਜੀ। ਜੀ।
ਫਿਰ ਜਥੇਦਾਰ ਅਕਾਲ ਤਖਤ ਕੁਲਦੀਪ ਸਿੰਘ ਗੜਗੱਜ ਨੇ ਵੀ ਇਹ ਗੱਲ ਕਹਿ ਦਿੱਤੀ ਕਿ ਇਹ ਤੇ ਕਿਸੇ ਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ, ਜੇ ਕੋਈ ਰਾਜਨੀਤੀ ਕਰੇਗਾ ਤੇ ਉਹਦੇ ਖਿਲਾਫ ਐਕਸ਼ਨ ਲਿਆ ਜਾਵੇਗਾ,
ਕਾਰਵਾਈ ਕੀਤੀ ਜਾਵੇਗੀ,
ਕਾਰਵਾਈ ਕੀਤੀ ਜਾਵੇਗੀ, ਕਹਿ ਦਿੱਤਾ ਉਹਨਾਂ ਨੇ।
ਜੀ।
ਪਰ ਜਦੋਂ ਉੱਥੋਂ ਖਬਰਾਂ ਚੱਲੀਆਂ ਤੇ ਉਸ ਤੋਂ ਬਾਅਦ ਉੱਥੇ ਕੱਲ੍ਹ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਗਿਆ ਔਰ ਸੁਖਬੀਰ ਬਾਦਲ ਜਾ ਕੇ ਜੋ ਉੱਥੇ ਬੋਲਿਆ, ਉਹ ਨੇ ਏਡੀ ਵੱਡੀ ਮਤਲਬ ਕਿ ਉੱਥੇ ਸਿਆਸਤ ਦੀਆਂ ਗੱਲਾਂ ਕੀਤੀਆਂ, ਰਾਜਨੀਤੀ ਦੀਆਂ, ਲੋਕਾਂ ਨੂੰ ਮਤਲਬ ਕਿ ਜਿਹੜਾ ਉਹ ਤਿੰਨ ਸੌ ਅਠਾਈ ਸਰੂਪਾਂ ਦੇ ਸੰਬੰਧ ਵਿੱਚ ਉੱਥੇ ਰਾਜਨੀਤੀ ਕਰਨੀ ਸ਼ੁਰੂ ਕਰਤੀ ਆ।
ਹਾਂਜੀ, ਉਹ ਤਾਂ ਸਿਰਸਾ ਸਾਹਿਬ ਇਹ ਗੱਲ ਕਹਿ ਰਹੇ, ਕਹਿੰਦੇ ਵੀ ਸੰਸਥਾ ਜਿਹੜੀ ਹੈਗੀ ਹੈ ਨਾ,
ਅੱਜ ਅਸੀਂ ਇਹਦੇ ਸੰਬੰਧ ਵਿੱਚ ਜਥੇਦਾਰ ਅਕਾਲ ਤਖਤ ਨੂੰ ਪੱਤਰ ਦੇਣ ਜਾ ਰਹੇ ਹਾਂ।
ਸਿਰਸਾ ਸਾਹਿਬ ਮੈਂ ਗੱਲ ਤੁਹਾਡੀ ਵਿੱਚੋਂ ਰੋਕ ਲਿਆ ਵੀ ਇੱਕ ਜਿਹੜੀ ਸੰਸਥਾ ਸੀਗੀ ਡੇਰਾ ਬੰਗਾ ਵਾਲੀ, ਕਹਿੰਦੇ ਵੀ ਉਹ ਸੁਖਬੀਰ ਬਾਦਲ ਕਹਿੰਦੇ ਵੀ ਇਸ ਨੂੰ ਬਦਨਾਮ ਕਰਨ ਦੀ ਵੱਡੀ ਗਲਤੀ ਕੀਤੀ ਇਸ ਮਾਨ ਸਾਹਿਬ ਨੇ।
ਹਾਂ ਦੇਖੋ, ਮੈਂ ਇੱਕ ਬੇਨਤੀ ਕਰਾਂ, ਇਹਦੇ ਵਿੱਚ ਕਿਸੇ ਦੀ ਮਨਸਾ ਨਹੀਂ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ।
ਜੀ।
ਮੈਂ ਮਾਨ ਆਪਣਾ ਭਗਵੰਤ ਸਿੰਘ ਮਾਨ ਦੀ ਵਕਾਲਤ ਨਹੀਂ ਕਰਾਂਗਾ ਬਿਲਕੁਲ,
ਜੀ।
ਲੇਕਿਨ ਜਿਹਨੇ ਜੋ ਗੱਲ ਕੀਤੀ ਆ ਉਹ ਗੱਲ ਸਾਡੀ ਕਹਿਣੀ ਬਣਦੀ ਆ।
ਹਾਂਜੀ।
ਜਦੋਂ ਉਹ ਅਕਾਲ ਤਖਤ ਤੇ ਪੇਸ਼ ਹੋਇਆ ਤੇ ਅਕਾਲ ਤਖਤ ਦੇ ਜਥੇਦਾਰ ਨੇ ਵੀ ਇਹ ਗੱਲ ਕਹੀ ਆ ਤੇ ਉਹਨੇ ਬਾਹਰ ਕਹੀ ਆ ਵੀ ਜਿਹੜੇ ਉੱਥੋਂ ਇੱਕ ਸੌ ਉਣਹੱਤਰ ਸਰੂਪ ਜਿਹੜੇ ਉੱਥੇ ਜਿਹੜੇ ਨੇ ਉਹ ਉਹਨਾਂ ਦੇ ਦਰਸ਼ਨ ਕੀਤੇ ਗਏ ਆ, ਇੱਕ ਸੌ ਉਣਹੱਤਰ ਸਰੂਪ ਨੇ ਉੱਥੇ ਡੇਰੇ ਤੇ, ਜਿਨ੍ਹਾਂ ਸੌ ਤੀਹਾਂ ਦਾ ਰਿਕਾਰਡ ਆ ਤੇ ਇੱਕ ਸੌ ਉਨਤਾਲੀਆਂ ਦਾ ਰਿਕਾਰਡ ਨਹੀਂ ਹੈਗਾ।
ਜੀ। ਜੀ।
ਉਹਨੇ ਕਿਹਾ ਕਿ ਉਹ ਜਿਹੜੇ ਇੱਕ ਸੌ ਉਨਤਾਲੀ ਸਰੂਪ ਨੇ ਉਹਨਾਂ ਬਾਰੇ ਜੋ ਸਾਨੂੰ ਅਕਾਲ ਤਖਤ ਸਾਹਿਬ ਦਾ ਆਦੇਸ਼ ਹੋਊਗਾ ਅਸੀਂ ਉਹ ਕਰਾਂਗੇ।
ਜੀ।
ਉਹਨੇ ਇਹ ਗੱਲ ਕਹੀ ਆ।
ਹੂੰ
ਬਦਨਾਮ ਕਰਨ ਦੀ ਇੱਥੇ ਕੋਈ ਨਹੀਂ, ਸਿਰਫ ਇੱਥੇ ਤਿੰਨ ਸੌ ਅਠਾਈ ਸਰੂਪਾਂ ਦੇ ਸਬੰਧ ਵਿੱਚ ਜਿਹੜੀ ਐਫ ਆਈ ਆਰ ਹੋਈ ਆ, ਇਸ ਐਫ ਆਈ ਆਰ ਦੇ ਮੁਤਾਬਕ ਜਿਹੜੀਆਂ ਤਾਰਾਂ ਨੇ ਉਹ ਸੁਖਬੀਰ ਬਾਦਲ ਨਾਲ ਜੁੜ ਰਹੀਆਂ ਨੇ ਔਰ ਸੁਖਬੀਰ ਬਾਦਲ ਨੇ ਉਸ ਡੇਰੇ ਤੇ ਜਾ ਕੇ ਤੇ ਇਸ ਐਫ ਆਈ ਆਰ ਨੂੰ ਖੁਰਦ-ਬੁਰਦ ਕਰਨ ਵਾਸਤੇ ਇਹ ਜਿਹੜੀ ਆ ਰਾਜਨੀਤੀ ਸ਼ੁਰੂ ਕਰਤੀ ਹੈ ਜੀ। ਡੇਰੇ ਨੂੰ ਬਦਨਾਮ, ਡੇਰੇ ਨੂੰ ਬਦਨਾਮ ਨਾ ਕਿਸੇ ਨੇ ਕੀਤਾ, ਨਾ ਕੋਈ ਕਰੇਗਾ। ਹਰ ਇੱਕ ਦੀ ਆਸਥਾ ਹੈ, ਜਿਹਦੀ ਵੀ ਹੈ, ਜਿਹੜਾ ਕੋਈ ਡੇਰੇ ਨਾਲ ਜੁੜਿਆ ਹੈ, ਉਹਨਾਂ ਲੋਕਾਂ ਦੀ ਅਸੀਂ ਜਿਹੜੀ ਆਸਥਾ, ਉਹਨਾਂ ਦੀਆਂ ਭਾਵਨਾਵਾਂ ਦੇ ਖਿਲਾਫ ਕੋਈ ਵੀ ਸ਼ਬਦ ਨਹੀਂ ਬੋਲਾਂਗੇ।
ਜੀ। ਜੀ।
ਮੈਨੂੰ ਕੋਈ ਅਧਿਕਾਰ ਨਹੀਂ ਕਿ ਮੈਂ ਉੱਥੇ ਕੋਈ ਸ਼ਬਦ ਬੋਲਾਂ। ਜਿਨ੍ਹਾਂ ਦੀ ਆਸਥਾ, ਜਿਨ੍ਹਾਂ ਦੀ ਭਾਵਨਾ ਹੈ ਉੱਥੇ ਜੁੜੀ ਹੋਈ ਆ, ਉਹ ਉਹਨਾਂ ਨੂੰ ਮੁਬਾਰਕ। ਲੇਕਿਨ ਜਿਹੜੇ ਤਿੰਨ ਸੌ ਅਠਾਈ ਸਰੂਪ ਨੇ ਉਹ ਕਿੱਥੇ ਨੇ? ਸ਼੍ਰੋਮਣੀ ਕਮੇਟੀ ਨੇ ਅੱਜ ਤੱਕ ਕਿਉਂ ਨਹੀਂ ਦੱਸੇ? ਤੇ ਸੁਖਬੀਰ ਬਾਦਲ ਉੱਥੇ ਡੇਰੇ ਤੇ ਜਾ ਕੇ ਤੇ ਜਿਹੜਾ ਸਿਆਸਤ ਕਰਨੀ ਸ਼ੁਰੂ ਕਰਤੀ ਵੀ ਇਹ ਜੀ ਡੇਰੇ ਨੂੰ ਬਦਨਾਮ ਕੀਤਾ ਜਾ ਰਿਹਾ ਸਰਕਾਰ ਵੱਲੋਂ। ਸੁਖਬੀਰ ਬਾਦਲ ਨੇ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਰੀ ਹੋਇਆ ਪਿੰਡ ਜਵਾਹਰਕੇ ਤੋਂ ਇਹਨਾਂ ਦੀ ਸਰਕਾਰ ਵਿੱਚ,
ਹਾਂਜੀ। ਜੀ।
ਉਦੋਂ ਕਿਉਂ ਨਹੀਂ ਬੋਲਿਆ?
ਹੂੰ।
ਉਦੋਂ ਉਹਨਾਂ ਦੇ ਖਿਲਾਫ ਇਹਨਾਂ ਦੀ ਸਰਕਾਰ ਸੀ, ਐਫ ਆਈ ਆਰ ਡੇਰੇ ਦੀਆਂ ਡੇਰੇ ਵੱਲ ਨੂੰ ਪੈੜਾਂ ਗਈਆਂ, ਉਹਨਾਂ ਨੇ ਸਿੱਧੇਆਮ ਸ਼ਰੇਆਮ ਉਹਨਾਂ ਨੇ ਪੋਸਟਰ ਲਾਏ ਵੀ ਤੁਹਾਡਾ ਗੁਰੂ ਸਾਡੇ ਕੋਲ ਆ, ਜੇ ਤੁਹਾਡੇ 'ਚ ਹਿੰਮਤ ਆ ਤੇ ਲੈ ਲਓ।
ਜੀ।
ਸੁਖਬੀਰ ਬਾਦਲ ਉਦੋਂ ਕਿਉਂ ਨਹੀਂ ਬੋਲਿਆ ਬਈ? ਇਹਦਾ ਪਿਓ ਮੁੱਖ ਮੰਤਰੀ ਸੀ, ਉਹ ਕਿਉਂ ਨਹੀਂ ਬੋਲਿਆ?
ਹਾਂਜੀ।
ਇਹਨਾਂ ਦੀ ਪਾਰਟੀ ਕਿਉਂ ਨਹੀਂ ਬੋਲੀ?
ਜੀ।
ਉਸ ਟਾਈਮ ਦੇ ਉੱਤੇ ਜਥੇਦਾਰ ਕਿਉਂ ਨਹੀਂ ਬੋਲਿਆ? ਸੁਖਬੀਰ ਬਾਦਲ ਨੂੰ ਕਿਉਂ ਨਹੀਂ ਸਵਾਲ ਕੀਤਾ?
ਜੀ।
ਸ਼੍ਰੋਮਣੀ ਕਮੇਟੀ ਕਿਉਂ ਨਹੀਂ ਬੋਲੀ?
ਜੀ।
ਉਸ ਤੋਂ ਬਗੈਰ ਹੋਰ ਅੱਜ ਤੱਕ ਆ ਜਿਹੜੀ ਕਿਤਾਬ ਸਿੱਖ ਇਤਿਹਾਸ ਨਾਂ ਦੀ ਜਿਹੜੀ ਹਿੰਦੀ ਭਾਸ਼ਾ ਦੇ ਵਿੱਚ ਜਿਹੜੀ ਇਹਨਾਂ ਨੇ ਪਬਲਿਸ਼ ਕੀਤੀ ਆ ਸ਼੍ਰੋਮਣੀ ਕਮੇਟੀ ਨੇ, ਗੁਰੂ ਸਾਹਿਬਾਂ ਦੇ ਸਬੰਧ ਵਿੱਚ ਇੰਨੀ ਮਾੜੀ ਸ਼ਬਦਾਵਲੀ ਬੋਲ ਕੇ ਤੇ ਇਹਨਾਂ ਨੇ ਕਿਤਾਬ ਸ਼੍ਰੋਮਣੀ ਕਮੇਟੀ ਨੇ ਪਬਲਿਸ਼ ਕੀਤੀ ਆ, ਮਤਾ ਪਾ ਕੇ ਕੀਤੀ ਆ, ਉਹ ਤੇ ਅੱਜ ਤੱਕ ਸੁਖਬੀਰ ਬਾਦਲ ਕਿਉਂ ਨਹੀਂ ਬੋਲਿਆ?
ਜੀ।
ਸੁਖਬੀਰ ਬਾਦਲ ਦੇ ਰਾਜ ਵਿੱਚ ਜਦੋਂ ਇਹਦਾ ਪਿਓ ਮੁੱਖ ਮੰਤਰੀ ਸੀ, ਉਸ ਟਾਈਮ ਤੇ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਤੱਕ ਇਹਨਾਂ ਦੇ ਰਾਜ ਵਿੱਚ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਗੁਰੂ ਸਾਹਿਬਾਨ ਦੇ ਖਿਲਾਫ ਇੰਨੀ ਮਾੜੀ ਸ਼ਬਦਾਵਲੀ ਲਿਖ ਕੇ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਹਿੰਦੂ ਧਰਮ ਦਾ ਪ੍ਰਚਾਰਕ ਦੱਸ ਕੇ ਤੇ ਉਹਨਾਂ ਨੇ ਕਿਤਾਬਾਂ ਜਿਹੜੀਆਂ ਨੇ ਉਹ ਪਬਲਿਸ਼ ਕੀਤੀਆਂ।
ਜੀ। ਜੀ।
ਉਦੋਂ ਇਹ ਕਿਉਂ ਨਹੀਂ ਇਹਨਾਂ ਨੇ ਉਹਨਾਂ ਤੇ ਐਕਸ਼ਨ ਲਿਆ?
ਹਾਂ ਸਿਰਸਾ ਸਾਹਿਬ, ਇਹ ਗੱਲ ਤਾਂ ਤੁਸੀਂ ਬਹੁਤ ਵਾਰੀ ਦੱਸ ਚੁੱਕੇ ਹੈਗੇ ਹੋ। ਨਾਲ ਐਸਜੀਪੀਸੀ ਇਹ ਗੱਲ ਕਰਦੀ ਹੈ ਵੀ ਇਹ ਜਿਹੜਾ ਸਰੂਪਾਂ ਦਾ ਮਾਮਲਾ ਹੈਗਾ, ਜਾਂ ਤਾਂ ਪੈਸੇ ਦੇ ਲੈਣ ਦੇ ਵਿੱਚ ਗਲਤੀ ਹੋਈ ਜਾਂ ਰਿਟਰਨ ਦੇ ਵਿੱਚ ਗਲਤੀ ਕੋਈ ਹੋ ਗਈ ਵੱਡੀ ਕਹਿੰਦੇ।
ਹਾਂ, ਬਿਲਕੁਲ ਠੀਕ ਹੈ, ਚਲੋ ਆਪਾਂ ਇਹਨਾਂ ਦੀ ਗੱਲ ਮੰਨ ਲੈਂਦੇ ਹਾਂ।
ਹਾਂਜੀ।
ਹੁਣ ਤੁਸੀਂ ਮੈਨੂੰ ਇਹ ਦੱਸੋ ਭਈ ਜੇ ਇਹਨਾਂ ਤੋਂ ਗਲਤੀ ਹੋਈ ਸੀ ਤੇ ਸਾਢੇ ਪੰਜ ਸਾਲ ਪਹਿਲਾਂ ਜਦੋਂ ਉੱਥੇ ਧਰਨਾ ਲਾਇਆ ਪੰਥਕ ਜਥੇਬੰਦੀਆਂ ਨੇ, ਤੇ ਉਸ ਟਾਈਮ ਤੇ ਉਹਨਾਂ ਨੇ ਇਕਤਾਲੀ ਦਿਨ ਉੱਥੇ ਰਹੇ ਨੇ ਤੇ ਉਹਨਾਂ ਦੇ ਸਿਰ ਪਾੜ ਕੇ ਲੱਤਾਂ ਬਾਹਾਂ ਭੰਨ ਕੇ ਤੇ ਉਹਨਾਂ ਨੂੰ ਜੇਲ੍ਹਾਂ 'ਚ ਕਿਉਂ ਸੁੱਟਿਆ ਪਰਚੇ ਕਰਾ ਕੇ?
ਹਾਂਜੀ। ਜੀ।
ਉਦੋਂ ਉਹਨਾਂ ਨੂੰ ਦੱਸ ਦਿੰਦੇ ਵੀ ਭਾਈ ਆਹ ਕੁਛ ਆ, ਇਹਦੇ ਵਿੱਚ ਆਹ ਗਲਤੀ ਆ ਤੇ ਅਸੀਂ ਇਹਨੂੰ ਆਹ ਜਿਹੜਾ ਠੀਕ ਕਰ ਲਿਆ। ਫਿਰ ਸਾਢੇ ਪੰਜ ਸਾਲ ਜਦੋਂ ਭਾਈ ਬਲਦੇਵ ਸਿੰਘ ਵਡਾਲਾ ਦਾ ਮੋਰਚਾ ਲੱਗਾ ਰਿਹਾ, ਉਦੋਂ ਕਰ ਲੈਂਦੇ।
ਹੂੰ।
ਜਦੋਂ ਐਫ ਆਈ ਆਰ ਸੀ ਹੋਈ ਸੀ ਉਦੋਂ ਅਸੀਂ ਉੱਥੇ ਗਏ ਆ ਉਹਨਾਂ ਦੇ ਸੰਬੰਧ ਵਿੱਚ, ਤੇ ਉਹ ਸਾਨੂੰ ਉੱਥੇ ਬੁਲਾ ਲੈਂਦੇ ਵੀ ਭਾਈ ਤੁਸੀਂ ਇੱਥੇ ਤੇ ਗਏ ਜੇ ਤੇ ਆਹ ਕੁਛ ਆ ਤੇ ਕਿਸਾਨ ਜਥੇਬੰਦੀਆਂ ਇੱਥੇ ਇੱਧਰ ਆਓ, ਸਾਡੇ ਨਾਲ ਗੱਲ ਕਰੋ, ਅਸੀਂ ਤੁਹਾਨੂੰ ਦੱਸਦੇ ਹਾਂ ਵੀ ਇਹ ਸਰੂਪ ਕਿੱਥੇ ਨੇ। ਤੇ ਇਹ ਜੋ ਮਤਲਬ ਕਿ ਜਿਹੜਾ ਇਹਨਾਂ ਨੇ ਤੇ ਇਹ ਸ਼ੁਰੂ ਕਰ ਦਿੱਤਾ ਜੀ, ਇਹ ਰਾਜਨੀਤੀ ਹੋ ਰਹੀ ਆ, ਰਾਜਨੀਤੀ ਹੁੰਦੀ ਆ, ਇਹ ਤਿੰਨ ਸੌ ਅਠਾਈ ਸਰੂਪ ਕਿਤੇ ਨਹੀਂ ਗਏ।
ਜੀ।
ਤੇ ਇਹਨਾਂ ਨੇ ਅੱਜ ਤੱਕ ਦੱਸਿਆ ਕਿਉਂ ਨਹੀਂ ਗਾ ਵੀ ਤਿੰਨ ਸੌ ਅਠਾਈ ਸਰੂਪ ਕਿੱਥੇ ਨੇ? ਕਿਉਂ ਨਹੀਂ ਦੱਸਿਆ ਇਹਨਾਂ ਨੇ?
ਜੀ।
ਕਿਉਂ ਮੌਕਾ ਦਿੱਤਾ? ਕੋਈ ਇੱਥੇ ਰਾਜਨੀਤੀ ਨਹੀਂ ਹੋ ਰਹੀ। ਔਰ ਅਸੀਂ ਉਸ ਡੇਰੇ ਦੇ ਸਬੰਧ ਵਿੱਚ ਕੋਈ ਸ਼ਬਦ ਨਹੀਂ ਬੋਲਾਂਗੇ। ਉਹ ਸਿੱਟ ਜਿਹੜੀ ਪੜਤਾਲ ਕਰ ਰਹੀ ਆ, ਉਹ ਬੜੀ ਦੂਰਅੰਦੇਸ਼ੀ ਨਾਲ ਕਰ ਰਹੀ ਆ, ਹੋਰ ਵੀ ਜਿੱਥੇ ਹੈਗੇ ਨੇ, ਇਹ ਸਾਨੂੰ ਉਹਨੂੰ ਸਹਿਯੋਗ ਦੇਣਾ ਚਾਹੀਦਾ। ਇਹਨਾਂ ਨੇ ਪਹਿਲਾਂ ਤਾਂ ਕਹਿ ਦਿੱਤਾ ਵੀ ਅਸੀਂ ਇਹਨੂੰ ਸਹਿਯੋਗ ਹੀ ਨਹੀਂ ਦੇਣਾ, ਮੁੜ ਕੇ ਇਹਨਾਂ ਨੇ ਕਹਿ ਦਿੱਤਾ ਅਸੀਂ ਸਹਿਯੋਗ ਦੇਵਾਂਗੇ। ਮੈਨੂੰ ਤਾਂ ਹੋਰ ਵੀ ਸ਼ੱਕ ਪੈਂਦਾ ਨਿਸ਼ਾਨ ਸਿੰਘ ਜੀ, ਮੈਨੂੰ ਤੇ ਇਹ ਲੱਗਦਾ ਹੈ ਕਿ ਸੁਖਬੀਰ ਬਾਦਲ ਤੇ ਭਗਵੰਤ ਮਾਨ ਦੀ ਇਹਨਾਂ ਦਾ ਸਮਝੌਤਾ ਹੋ ਗਿਆ ਹੈ।
ਹਾਂਜੀ, ਇਹ ਕਦੋਂ ਪਤਾ ਲੱਗਿਆ?
ਇਹ ਇਸ ਤਰ੍ਹਾਂ ਰੌਲਾ ਪਾ ਕੇ ਤੇ ਇਸ ਕੇਸ ਨੂੰ ਜਿਹੜਾ ਖੁਰਦ-ਬੁਰਦ ਕਰਨ ਦੀ ਇੱਕ ਸਾਜ਼ਿਸ਼ ਲੱਗਦੀ ਆ ਮੈਨੂੰ। ਤੇ ਔਰ ਮੈਂ ਜਿੱਦਣ ਦਾ ਅਕਾਲ ਤਖਤ ਤੋਂ ਇਹ ਜਿਹੜਾ ਆਦੇਸ਼ ਆਇਆ ਨਾ ਸ਼੍ਰੋਮਣੀ ਕਮੇਟੀ ਨੂੰ ਵੀ ਤੁਸੀਂ ਜਿਹੜੀ ਇਹਦੀ ਪੜਤਾਲ ਕਰੋ, ਸਹਿਯੋਗ ਦਿਓ ਪੜਤਾਲ ਦੇ ਵਿੱਚ, ਤੇ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਕੀ ਬੋਲ ਰਹੀ ਆ ਕਿ ਜੀ ਉੱਥੇ ਧਾਰਨੀ ਬਣ ਕੇ ਕਿਉਂ ਇਹ ਉਸ ਦਫ਼ਤਰ ਦੇ ਵਿੱਚ, ਚੰਡੀਗੜ੍ਹ ਵਾਲੇ ਦਫ਼ਤਰ 'ਚ ਪੁਲਿਸ ਕਿਉਂ ਗਈ ਆ, ਇਹ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ 'ਚ ਪੁਲਿਸ ਕਿਉਂ ਆਈ ਆ?
ਮਿਲੀ ਭੁਗਤ। ਹਾਂਜੀ ਜੀ।
ਕਮਾਲ ਹੋ ਗਈ ਆ। ਇਹ ਇਸ ਤਰ੍ਹਾਂ ਕਿਉਂ ਕਰ ਰਹੇ ਨੇ? ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਤੇ ਇਸ ਕੇਸ ਨੂੰ, ਇਹ ਜਿਹੜੀ ਇੱਕ ਸੌ ਅਠਾਹਠ ਨੰਬਰ ਐਫ ਆਈ ਆਰ ਆ ਤਿੰਨ ਸੌ ਅਠਾਈ ਸਰੂਪਾਂ ਲਈ, ਇਹਨੂੰ ਖੁਰਦ-ਬੁਰਦ ਕਰਨ ਦੀ ਇੱਕ ਸਾਜ਼ਿਸ਼ ਲੱਗਦੀ ਆ ਮੈਨੂੰ ਤੇ।
ਜਿਸ ਤਰ੍ਹਾਂ ਭਗਵੰਤ ਮਾਨ ਦੇ ਨਾਲ ਇੱਕ ਜਿਹੜਾ ਬੈਗ ਭਰ ਕੇ ਗਿਆ ਸੀਗਾ ਸਬੂਤਾਂ ਦਾ, ਉਹ ਸਬੂਤਾਂ ਦਾ ਬੈਗ ਜਿਹੜਾ ਉਹ ਸਾਹਮਣੇ ਆਵੇਗਾ ਸੰਗਤ ਦੇ?
ਹਾਂ, ਇਹ ਤਾਂ ਜੀ ਹੁਣ ਜਥੇਦਾਰ ਸਾਹਿਬ ਹੀ ਦੱਸ ਸਕਦੇ ਆ, ਜਾਂ ਤੇ ਮੁੱਖ ਮੰਤਰੀ ਨੂੰ ਉਦੋਂ ਹੀ ਦੱਸਣਾ ਚਾਹੀਦਾ ਸੀ ਵੀ ਮੈਂ ਜੀ ਆਹ ਸਬੂਤ ਲੈ ਕੇ ਆਇਆ, ਜਾਂ ਤਾਂ ਉਦੋਂ ਦੱਸਣਾ ਚਾਹੀਦਾ ਸੀ, ਜਾਂ ਬਾਹਰ ਆ ਕੇ ਪ੍ਰੈਸ ਨੂੰ ਦੱਸਣਾ ਵੀ ਮੈਂ ਆਹ ਸਬੂਤ ਦੇ ਕੇ ਆਇਆ।
ਹੂੰ
ਇਹ ਤਾਂ ਹੁਣ ਜਿਹੜਾ ਹੈ ਇਹ ਤਾਂ ਜਥੇਦਾਰ ਦੇ ਇਹ ਉਹਨਾਂ ਦੇ ਪਾਲੇ 'ਤੇ ਗੇਂਦ ਹੈ ਵੀ ਉਹ ਦੱਸਦੇ ਨੇ ਕਿ ਨਹੀਂ ਦੱਸਦੇ। ਲੇਕਿਨ ਅੱਜ ਅਸੀਂ ਜਿਹੜਾ ਜਾ ਰਹੇ ਹਾਂ ਜਥੇਦਾਰ ਕੋਲੇ, ਅੱਜ ਅਸੀਂ ਸਾਰੇ ਸਬੂਤ ਜਿਹੜੇ ਜੋ ਸਾਡੇ ਕੋਲ ਹੈਗੇ ਨੇ, ਅਸੀਂ ਜਿਹੜੇ ਕੋਰਟਾਂ 'ਚ ਕੇਸ ਕੀਤੇ ਨੇ, ਉਹਨਾਂ ਦੀਆਂ ਜਿਹੜੇ ਆਰਡਰ ਹੋਏ ਨੇ, ਉਹਨਾਂ ਆਰਡਰਾਂ ਦੀਆਂ ਕਾਪੀਆਂ ਲੈ ਕੇ ਜਾਵਾਂਗੇ।
ਜੀ। ਨਹੀਂ, ਤੁਹਾਨੂੰ ਲੱਗਦਾ ਵੀ ਇਹਨਾਂ ਨੇ ਜਿਹੜੀ ਗੱਲ ਕਹੀ ਗੜਗੱਜ ਸਾਹਿਬ ਹੋਰਾਂ ਨੇ ਵੀ ਪੰਜ ਸਿੰਘ ਸਾਹਿਬਾਨ ਇਕੱਠੇ ਹੋ ਕੇ ਫੈਸਲਾ ਲੈਣਗੇ ਇਹਨਾਂ ਦਾ, ਜਿੰਨੀ ਵੀ ਪੇਸ਼ੀ ਹੋਈ, ਜਿੰਨੇ ਵੀ ਸਬੂਤ ਦਿੱਤੇ ਨੇ, ਤੇ ਉਹਦੇ ਵਿੱਚ ਕੁਝ ਦੱਸਣਗੇ ਕੋਈ ਸੰਗਤ ਨੂੰ?
ਇਹ ਤਾਂ ਜੀ ਉਹੀ ਦੱਸ ਸਕਦੇ ਨੇ, ਮੈਂ ਉਹਨਾਂ ਦੇ ਬਾਰੇ ਤੇ ਨਹੀਂ ਕਹਿ ਸਕਦਾ। ਇਹ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਪੰਜ ਸਿੰਘ ਸਾਹਿਬਾਨ, ਉਹਨਾਂ ਦੀ ਕਦੋਂ ਮੀਟਿੰਗ ਹੁੰਦੀ ਆ, ਉਹ ਕੀ ਫੈਸਲਾ ਕਰਦੇ ਆ, ਉਹ ਦੱਸਦੇ ਆ ਨਹੀਂ ਦੱਸਦੇ, ਇਹ ਤਾਂ ਉਹਨਾਂ ਨੂੰ ਪਤਾ ਜੀ। ਮੈਂ ਉਹਦੇ ਬਾਰੇ ਥੋੜ੍ਹਾ ਕੁਝ ਕਹਿ ਸਕਦਾ ਉਹਨਾਂ ਨੇ ਕੀ ਕਰਨਾ ਕੀ ਨਹੀਂ। ਮੈਂ ਤੇ ਇਹ ਕਹਿ ਸਕਦਾ ਕਿ ਇਹ ਸੁਖਬੀਰ ਬਾਦਲ ਜਿਹੜਾ ਹੈ ਇਹ ਰਾਜਨੀਤੀ ਕਰ ਰਿਹਾ ਤੇ ਅੱਜ ਕਾਂਗਰਸ ਉੱਥੇ ਜਾ ਰਹੀ ਹੈ। ਇਹ ਜਿੰਨੀਆਂ ਰਾਜਨੀਤੀ ਭਰ ਕੇ ਇਹ ਵੀ ਪਤਾ ਲੱਗਾ ਸਾਨੂੰ ਭਰੋਸੇਯੋਗ ਵਸੀਲਿਆਂ ਤੋਂ ਇਹ ਵੀ ਪਤਾ ਲੱਗਾ ਕਿ ਅੱਜ ਕਾਂਗਰਸ ਉੱਥੇ ਜਾ ਰਹੀ ਆ ਤੇ ਕੱਲ੍ਹ ਨੂੰ ਉੱਥੇ ਬੀਜੇਪੀ ਨੇ ਉਹ ਜਿਹੜੇ ਲੀਡਰ ਨੇ ਜਾ ਰਹੇ ਆ ਤੇ ਡੇਰੇ ਦੇ ਉੱਤੇ ਇਹ ਡੇਰੇ ਦੀਆਂ ਮਤਲਬ ਕਿ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਭੜਕਾ ਕੇ ਵੀ ਇਹ ਜੀ ਡੇਰੇ ਦੇ ਖਿਲਾਫ ਆਹ ਹੋ ਰਿਹਾ, ਆਹ ਹੋ ਰਿਹਾ। ਇਹ ਜਦੋਂ ਕਿ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ। ਅਸੀਂ ਹੋਰ ਬਹੁਤ ਸਾਰਾ ਜਿਹੜਾ ਆਪਣੇ ਹਿਸਾਬ ਦੇ ਨਾਲ ਅਸੀਂ ਜਿਹੜੀ ਆ ਇਸ ਕੇਸ ਦੀ ਪੜਤਾਲ ਕਰਾਉਣ ਵਾਸਤੇ ਜਿਹੜੀ ਐਫ ਆਈ ਆਰ ਹੋਈ ਆ, ਅਸੀਂ ਪੰਥਕ ਜਥੇਬੰਦੀਆਂ ਵੱਲੋਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਅਸੀਂ ਬੜੇ ਸੁਚੱਜੇ ਢੰਗ ਦੇ ਨਾਲ ਇਸ ਕੇਸ ਨੂੰ ਡੀਲ ਕਰਨ ਵਾਸਤੇ, ਔਰ ਤਿੰਨ ਸੌ ਅਠਾਈ ਸਰੂਪ ਕਿੱਥੇ ਨੇ, ਇਹ ਸ਼੍ਰੋਮਣੀ ਕਮੇਟੀ ਦੇ ਨੱਕ 'ਚ ਦਮ ਕਰਕੇ ਤੇ ਇਹ ਸੁਖਬੀਰ ਬਾਦਲ ਜੋ ਅੱਜ ਰਾਜਨੀਤੀ ਕਰ ਰਿਹਾ ਹੈ, ਇਹਨਾਂ ਸਾਰਿਆਂ ਦੇ, ਚਾਹੇ ਉਹ ਕਾਂਗਰਸੀ ਆ ਚਾਹੇ ਰਾਜਨੀਤੀ ਆ, ਚਾਹੇ ਭਗਵੰਤ ਮਾਨ ਵੀ ਜੇਕਰ ਇਹ ਦੂਸਰੇ ਪਾਸੇ ਨੂੰ ਜਾਏਗਾ, ਜੇ ਇਹ ਸਮਝੌਤਾ ਕਰਦਾ, ਸਮਝੌਤਾਵਾਦੀ ਨੀਤੀ ਨਾਲ ਚੱਲਦਾ ਤੇ ਇਹਨਾਂ ਤਿੰਨ ਸੌ ਅਠਾਈ ਸਰੂਪਾਂ ਦੇ ਸੰਬੰਧ ਵਿੱਚ, ਤੇ ਲਿਹਾਜ਼ ਭਗਵੰਤ ਮਾਨ ਦਾ ਵੀ ਨਹੀਂ ਹੋਵੇਗਾ, ਇਹ ਵੀ ਮੈਂ ਤੁਹਾਨੂੰ ਦੱਸ ਦਿਆਂ।
ਨਹੀਂ, ਤੁਹਾਨੂੰ ਕੀ ਲੱਗਦਾ ਨਹੀਂ ਸਮਝੌਤਾ ਇਹਨਾਂ ਦਾ ਆਪਸੀ ਹੋਇਆ, ਜਿਸ ਤਰ੍ਹਾਂ ਬੇਅਦਬੀਆਂ ਦਾ ਇਨਸਾਫ ਮਿਲਣਾ ਸੀ ਦੋ ਹਜ਼ਾਰ ਪੰਦਰਾਂ ਦਾ, ਉਹ ਵਿੱਚ ਹੀ ਲਟਕਦਾ ਹੈ?
ਮੈਂ ਤੁਹਾਨੂੰ ਇਹ ਬੇਨਤੀ ਕਰ ਦਿੱਤੀ ਆ ਕਿ ਜਿੱਦਣ ਅਠਾਈ ਤਰੀਕ ਨੂੰ ਜਥੇਦਾਰ ਅਕਾਲ ਤਖਤ ਨੇ ਆਪਣੀ ਮੀਟਿੰਗ ਦੇ ਵਿੱਚ ਇਹ ਕਹਿ ਦਿੱਤਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਇਹ ਪਹਿਲਾਂ ਤੇ ਇਹਨਾਂ ਨੇ ਕਿਹਾ ਅਠਾਈ ਤਰੀਕ ਨੂੰ ਤੇ ਇਹ ਗੱਲ ਕਹੀ ਕਿ ਕੋਈ ਸਹਿਯੋਗ ਨਹੀਂ ਦੇਣਾ ਅਠਾਈ ਦਸੰਬਰ ਨੂੰ।
ਹਾਂਜੀ ਜੀ।
ਜਦੋਂ ਆ ਹੁਣ ਇਹਨਾਂ ਨੇ ਆ ਕੇ ਤੇ ਫਿਰ ਪੰਦਰਾਂ ਵੀਹ ਦਿਨਾਂ ਬਾਅਦ ਇਹ ਗੱਲ ਕਹਿਤੀ ਵੀ ਸਹਿਯੋਗ ਦਿਓ। ਜਿੱਦਣ ਸਹਿਯੋਗ ਦੇਣ ਦੀ ਗੱਲ ਆਈ ਸੀ, ਮੈਂ ਉਸ ਦਿਨ ਹੀ ਇਹ ਗੱਲ ਕਹਿਤੀ ਸੀ ਵੀ ਜਥੇਦਾਰਾਂ ਨੇ ਇਹ ਜਿਹੜਾ ਯੂ ਟਰਨ ਲਿਆ ਹੈ, ਇੱਥੋਂ ਇਹ ਲੱਗਦਾ ਹੈ ਕਿ ਇਹਨਾਂ ਦਾ ਸਮਝੌਤਾ ਹੋ ਗਿਆ ਵੀ ਸੁਖਬੀਰ ਇਹਦੀਆਂ ਜਿਹੜੀਆਂ ਸਿੱਟ ਦੀਆਂ ਜਿਹੜੀ ਪੜਤਾਲ ਆ ਤਿੰਨ ਸੌ ਅਠਾਈ ਸਰੂਪਾਂ ਦੀ, ਇਹਦੀਆਂ ਤਾਰਾਂ ਜੁੜਨੀਆਂ ਜਾ ਕੇ ਸਤਿੰਦਰ ਕੋਹਲੀ ਦੇ ਰਾਹੀਂ ਸੁਖਬੀਰ ਬਾਦਲ ਨਾਲ।
ਹੂੰ ਹਾਂਜੀ ਜੀ।
ਜਿਹੜੇ ਇਹ ਸਰੂਪ ਗਏ ਨੇ, ਜੇ ਕਿਸੇ ਨੂੰ ਦਿੱਤੇ ਗਏ ਨੇ, ਚਾਹੇ ਉਹ ਆਰ ਐਸ ਐਸ ਨੂੰ ਦਿੱਤੇ ਨੇ ਜਾਂ ਡੇਰਾ ਰਾਮ ਰਹੀਮ ਨੂੰ, ਗੁਰਮੀਤ ਰਾਮ ਰਹੀਮ ਨੂੰ ਦਿੱਤੇ ਗਏ ਨੇ, ਜਾਂ ਹੋਰ ਜਿੱਥੇ ਵੀ ਜਿੱਥੇ ਮਤਲਬ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਜਿੱਥੇ ਮਹਾਰਾਜ ਦੇ ਸਰੂਪ ਨਹੀਂ ਜਾ ਸਕਦੇ, ਉਹ ਮੜੀ ਆ, ਮਜ਼ਾਰ ਆ, ਜਾਂ ਕੋਈ ਵੀ ਆ, ਜਾਂ ਕੋਈ ਡੇਰੇਦਾਰ ਆ, ਉੱਥੇ ਨਹੀਂ ਜਾ ਸਕਦੇ ਜਿੱਥੇ ਅਕਾਲ ਤਖਤ ਸਾਹਿਬ ਦੀ ਮਤਲਬ ਕਿ ਜੋ ਆਦੇਸ਼ ਨੇ ਜੋ ਅਕਾਲ ਤਖਤ ਸਾਹਿਬ ਦੇ, ਉਹਨਾਂ ਆਦੇਸ਼ਾਂ ਦੇ ਮੁਤਾਬਕ ਜਿੱਥੇ ਨਹੀਂ ਜਾ ਸਕਦੇ, ਤੇ ਜੇ ਉੱਥੇ ਸਰੂਪ ਜਾਂਦੇ ਨੇ ਤੇ ਉਹ ਸੁਖਬੀਰ ਬਾਦਲ ਤੇ ਉਹਦੀ ਪਾਰਟੀ ਦੇ ਜਿਹੜੇ ਸਿਪਾਹ ਸਲਾਰ ਨੇ ਉਹਨਾਂ ਤੋਂ ਬਗੈਰ ਨਹੀਂ ਜਾ ਸਕਦੇ, ਕਿਉਂਕਿ ਸ਼੍ਰੋਮਣੀ ਕਮੇਟੀ ਇੱਕ ਨਾਂ ਦੀ ਸ਼੍ਰੋਮਣੀ ਕਮੇਟੀ ਆ, ਜਥੇਦਾਰ ਵੀ ਨਾਂ ਦੇ ਜਥੇਦਾਰ ਨੇ, ਜੋ ਕੁਛ ਆ ਉਹ ਸੁਖਬੀਰ ਬਾਦਲ ਆ।
ਜੀ ਜੀ।
ਇਸ ਕਰਕੇ ਮੈਂ ਉਦੋਂ ਹੀ ਕਹਿ ਦਿੱਤਾ ਸੀ ਕਿ ਇਹ ਜਿਹੜਾ ਜਥੇਦਾਰ ਅਕਾਲ ਤਖਤ ਨੇ ਯੂ ਟਰਨ ਲਿਆ ਹੈ, ਸ਼੍ਰੋਮਣੀ ਕਮੇਟੀ ਨੂੰ ਜੋ ਆਦੇਸ਼ ਜਾਰੀ ਕੀਤਾ ਕਿ ਤੁਸੀਂ ਸਿੱਟ ਨੂੰ ਸਹਿਯੋਗ ਦਿਓ, ਇਹ ਸਹਿਯੋਗ ਨਹੀਂ ਦਿੱਤਾ ਜਾਣਾ। ਇਹ ਤੇ ਸਾਨੂੰ ਇਹ ਲੱਗਦਾ ਕਿ ਇਹਨਾਂ ਦਾ ਸਮਝੌਤਾ ਹੋ ਗਿਆ ਤੇ ਹੁਣ ਇਹ ਜਿਹੜੀ ਇੱਕ ਸੌ ਅਠਾਹਠ ਨੰਬਰ ਐਫ ਆਈ ਆਰ ਆ, ਇਹਨੂੰ ਇਹ ਖੁਰਦ-ਬੁਰਦ ਕਰਨਗੇ। ਇਹ ਗੱਲ ਮੈਂ ਪਹਿਲਾਂ ਕਹਿ ਚੁੱਕਾ।
ਸਿਰਸਾ ਸਾਹਿਬ, ਜਿਹੜਾ ਸਿੱਖ ਹੁੰਦਾ ਗੁਰੂ ਦਾ ਇਹਨਾਂ ਦਾ ਹੁਕਮ ਹੁੰਦਾ ਵੀ ਇੱਕ ਰਸਤਾ ਇਹਨਾਂ ਦਾ ਇਹਨਾਂ ਨੇ ਅਪਣਾਉਣਾ ਹੁੰਦਾ, ਲੇਕਿਨ ਇਹ ਦੋ ਰਸਤੇ ਕਿਉਂ ਅਪਣਾਉਂਦੇ ਆ ਜਿਹੜੇ ਆਗੂ ਹੈਗੇ ਸਿੱਖ ਲੀਡਰ?
ਹੈਲੋ।
ਹੈਲੋ।
ਜੀ ਜੀ
ਮੈਂ ਇਹ ਸਵਾਲ ਕਰ ਰਿਹਾ ਸੀ ਕਿ ਵੀ ਜਿਹੜੇ ਸਿੱਖ ਲੀਡਰ ਬੈਠੇ ਨੇ ਉੱਤੇ ਆਗੂਕਾਰ, ਇਹ ਦੋ ਰਸਤੇ ਕਿਉਂ ਅਪਣਾਉਂਦੇ ਆ?
ਹਾਂ,
ਰਸਤਾ ਤਾਂ ਗੁਰੂ ਨੇ ਇੱਕ ਹੀ ਦੱਸਿਆ ਨਾ ਸਿੱਧਾ, ਵੀ ਇੱਕ ਹੀ ਰਸਤਾ ਅਪਣਾਉਣਾ।
ਤੁਸੀਂ ਬੜਾ ਵਧੀਆ ਸਵਾਲ ਕੀਤਾ। ਮੈਂ ਇੱਕ ਬੇਨਤੀ ਕਰਾਂ, ਜਦੋਂ ਸਰਸੇ ਅਸਾਧ ਨੂੰ, ਉਸ ਡਮੀ ਗੁਰੂ ਨੂੰ ਇਹਨਾਂ ਨੇ ਮਾਫੀ ਦਿੱਤੀ
ਹਾਂਜੀ। ਹਾਂਜੀ। ਹਾਂਜੀ।
ਤੇ ਸਿੱਖ ਸੰਗਤ ਨੇ ਵਿਰੋਧ ਕੀਤਾ, ਸ਼੍ਰੋਮਣੀ ਕਮੇਟੀ ਦਾ ਜਨਰਲ ਇਜਲਾਸ ਹੋਇਆ ਜਿਹਦੇ ਵਿੱਚ ਉਹਨਾਂ ਨੇ ਅਖਬਾਰਾਂ ਦੇ ਰਾਹੀਂ ਇਸ਼ਤਿਹਾਰ ਦੇ ਕੇ ਸਿੱਖ ਸੰਗਤ ਨੂੰ ਅਪੀਲ ਕੀਤੀ ਕਿ ਅਕਾਲ ਤਖਤ ਸਾਹਿਬ ਤੋਂ ਹੋਏ ਆਦੇਸ਼ ਦੀ ਪਾਲਣਾ ਕੀਤੀ ਜਾਵੇ ਤੇ ਕੋਈ ਵੀ ਇਹਦੇ ਖਿਲਾਫ ਨਾ ਬੋਲੇ।
ਹਾਂਜੀ। ਹਾਂਜੀ ਹਾਂਜੀ।
ਲੇਕਿਨ ਸੰਗਤਾਂ ਨੇ ਵਿਰੋਧ ਜਾਰੀ ਰੱਖਿਆ ਕਿ ਇਹਨੂੰ ਜਿਹੜੀ ਮਾਫੀ ਦਿੱਤੀ ਗਈ ਆ ਇਹ ਗਲਤ ਆ।
ਹਾਂਜੀ।
ਤੇ ਫਿਰ ਉਹ ਫੈਸਲਾ ਜਿਹੜਾ ਸੀ ਉਹ ਵਾਪਸ ਲਿਆ ਇਹਨਾਂ ਨੇ ਸੋਲਾਂ ਅਕਤੂਬਰ ਨੂੰ।
ਜੀ।
ਉਸ ਤੋਂ ਬਾਅਦ ਕੀ ਹੋਇਆ ਕਿ ਉਹ ਜਥੇਦਾਰ ਨੂੰ ਅਕਾਲ ਤਖਤ ਤੇ ਪੇਸ਼ ਹੋਣਾ ਪਿਆ। ਹੁਣ ਇਹਦੇ ਬਾਰੇ ਮੈਂ ਤੁਹਾਨੂੰ ਬੜਾ ਵਿਸਤਾਰ 'ਚ ਜਰਾ ਧਿਆਨ ਨਾਲ ਸੁਣ ਲਓ, ਸੰਗਤ ਵੀ ਸੁਣ ਰਹੀ ਆ ਕਿ ਜਦੋਂ ਅਠਾਈ ਤਰੀਕ ਨੂੰ, ਅਠਾਈ ਦਸੰਬਰ ਦੋ ਹਜ਼ਾਰ ਪੱਚੀ ਨੂੰ ਇਹਨਾਂ ਦੀ ਮੀਟਿੰਗ ਹੋਣੀ ਸੀ ਜਥੇਦਾਰਾਂ ਦੀ, ਤੇ ਮੈਂ ਸਤਾਈ ਤਰੀਕ ਨੂੰ ਪੱਤਰ ਦੇ ਕੇ ਆਇਆ ਸਾਂ ਕਿ ਸਿੰਘ ਸਾਹਿਬ ਪਿਛਲੇ ਇਤਿਹਾਸ ਨੂੰ ਜਿਹੜਾ ਹੈ ਉਹ ਵਾਚਿਓ, ਕਿਤੇ ਗਿਆਨੀ ਗੁਰਬਚਨ ਸਿੰਘ ਵਾਲੀ ਨਾ ਕਰਿਓ, ਤੁਸੀਂ ਵੀ ਕਿਤੇ ਉਸੇ ਕਤਾਰ 'ਚ ਨਾ ਆ ਜਿਓ।
ਜੀ। ਜੀ। ਹਾਂਜੀ। ਜੀ।
ਇਹ ਫੈਸਲਾ ਜਿਹੜਾ ਬੜਾ ਸੋਚ ਸਮਝ ਕੇ ਕਰਨਾ ਤੁਸੀਂ।
ਜੀ।
ਲੇਕਿਨ ਉਸ ਜਥੇਦਾਰ ਨੇ, ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਗਿਆਨੀ ਗੁਰਬਚਨ ਸਿੰਘ ਦੇ ਇਤਿਹਾਸ ਨੂੰ ਦੁਹਰਾਉਂਦਿਆਂ ਹੋਇਆਂ
ਜੀ।
ਉਹਨੇ ਸਿੱਟ ਨੂੰ, ਉਹਨੇ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਜਾਰੀ ਕਰਤਾ ਵੀ ਤੁਸੀਂ ਕੋਈ ਸਹਿਯੋਗ ਨਹੀਂ ਦੇਣਾ।
ਪਹਿਲਾਂ ਕਹਿ ਤਾ।
ਔਰ ਪੰਦਰਾਂ ਦਿਨਾਂ ਬਾਅਦ ਉਹ ਫਿਰ ਕਹਿੰਦਾ ਕਿ ਨਹੀਂ, ਤੁਸੀਂ ਇਹਨੂੰ ਸਹਿਯੋਗ ਦਿਓ। ਇਹਨਾਂ ਨੇ ਗੁਰਬਚਨ ਸਿੰਘ ਵਾਲੇ ਇਤਿਹਾਸ ਨੂੰ ਦੁਹਰਾਤਾ ਕਿ ਨਹੀਂ ਦੁਹਰਾਤਾ?
ਬਿਲਕੁਲ ਜੀ, ਸੇਮ ਹੀ ਹੋ ਗਿਆ।
ਇਹ ਫਿਰ ਜਥੇਦਾਰ ਨੇ, ਇਹ ਤਾਂ ਜੋ ਸੁਖਬੀਰ ਵੱਲੋਂ ਇਹਨਾਂ ਨੂੰ ਆਦੇਸ਼ ਆ ਰਿਹਾ ਹੈ, ਕਿਉਂਕਿ ਸੁਖਬੀਰ ਦੀ ਤੇ ਜਿਹੜੀ ਆ ਉਹ ਭਗਵੰਤ ਮਾਨ ਦੀ ਇੱਟੀ ਸਿੱਟੀ ਰਲ ਗਈ ਆ, ਤੇ ਉਹਨਾਂ ਨੇ ਜਿਹੜਾ ਸੀ ਇਹ ਕਹਿਤਾ ਵੀ ਤੈਨੂੰ ਸਹਿਯੋਗ ਦੇਣਗੇ ਤੇ ਗੱਲ ਜਿਹੜੀ ਘੱਟੇ ਕੌਡੀਆਂ ਰਲਾ ਦਿਓ। ਹੁਣ ਡੇਰੇ ਤੇ ਉੱਥੇ ਗਏ ਨੇ, ਤੇ ਜੇ ਸਿੱਟ ਗਈ ਆ ਤੇ ਉੱਥੇ ਸਿੱਟ ਉੱਥੋਂ ਕੋਈ ਮਹਾਰਾਜ ਦੇ ਸਰੂਪ ਲੈ ਕੇ ਤੇ ਨਹੀਂ ਆਈ,
ਹਾਂਜੀ। ਸੁਖਬੀਰ ਬਾਦਲ ਇਹ ਗੱਲ ਕਰ ਰਿਹਾ ਸੀ।
ਨਾ ਹੀ ਉਹਨਾਂ ਨੂੰ ਅਧਿਕਾਰ ਆ ਸਿੱਟ ਨੂੰ ਉੱਥੋਂ, ਪੁਲਿਸ ਨੂੰ ਪੁਲਿਸ ਨੂੰ ਕੋਈ ਅਧਿਕਾਰ ਨਹੀਂ ਹੈਗਾ ਕਿ ਉਹ ਮਹਾਰਾਜ ਦੇ ਸਰੂਪ ਕਿਤੋਂ ਲਿਆਵੇ, ਉਹ ਬੜੀ ਮਾਨ ਮਰਯਾਦਾ ਨਾਲ। ਇਸੇ ਤਰ੍ਹਾਂ ਇਹਨਾਂ ਨੇ ਮਹਾਰਾਜ ਦੀਆਂ ਸੈਂਚੀਆਂ, ਸਰੂਪ, ਅੰਗ, ਗੁਰਬਾਣੀ ਦੇ ਗੁਟਕੇ ਦੋ ਹਜ਼ਾਰ ਬਾਰਾਂ ਦੇ ਵਿੱਚ ਰੱਦੀ 'ਚ ਵਿਕਵਾਏ ਸੀ ਸ਼੍ਰੋਮਣੀ ਕਮੇਟੀ ਨੇ।
ਬਿਲਕੁਲ। ਜੀ।
ਉਹਦੇ ਸਬੰਧ ਵਿੱਚ ਮੇਰੇ ਵੱਲੋਂ ਥਾਣਾ ਅਜਨਾਲਾ ਦੇ ਵਿੱਚ ਐਫ ਆਈ ਆਰ ਦਰਜ ਕਰਾਈ ਗਈ ਸੀ।
ਅੱਛਾ, ਰੱਦੀ 'ਚ ਵੇਚਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਪੁਰਾਣੇ?
ਰੱਦੀ ਦੇ ਵਿੱਚ ਵੇਚੇ ਨੇ ਅੰਗ, ਮੈਂ ਆ ਤੁਹਾਡੇ ਚੈਨਲ ਦੇ ਉੱਤੇ ਕਹਿ ਰਿਹਾ ਔਰ ਮੈਂ ਐਫ I R ਕਰਵਾਈ ਆ,
ਇਹਦੀ ਕੋਈ ਵੀਡੀਓ ਵਗੈਰਾ, ਇਹਦਾ ਕੋਈ ਸਬੂਤ ਵਗੈਰਾ ਹੈਗਾ ਕੋਈ?
ਮੈਂ ਐਫ ਆਈ ਆਰ ਕਰਾਈ ਆ ਔਰ ਦੋਸ਼ੀਆਂ ਨੂੰ ਜਿਹੜੇ ਨੇ ਵੇਚੇ ਸੀ ਉਹਨਾਂ ਦੀ ਸਪੋਰਟ ਅਕਾਲ ਤਖਤ ਦਾ ਜਥੇਦਾਰ ਸੀ ਜਿਹੜਾ ਉਸ ਟਾਈਮ ਤੇ ਗਿਆਨੀ ਗੁਰਬਚਨ ਸਿੰਘ,
ਨਹੀਂ, ਐਫ I R ਤਾਂ ਕਰਾਈ ਠੀਕ ਗੱਲ ਹੈਗੀ ਹੈ, ਲੇਕਿਨ ਉਹਦੇ ਸਬੂਤ ਕੋਈ ਵੀਡੀਓ ਵਗੈਰਾ ਜਾਂ ਹੋਰ ਸਬੂਤ ਕੋਈ?
ਉਹ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਵਾਈ ਆ।
ਜੀ ਨਹੀਂ, ਵੀਡੀਓ ਨਹੀਂ ਹੈਗੀ।
ਹਾਂ, ਇਹ ਵੀਡੀਓ ਤੇ ਸ਼ਾਇਦ ਨਹੀਂ ਉਸ ਟਾਈਮ ਦੀ ਦੋ ਹਜ਼ਾਰ ਬਾਰਾਂ ਦੇ ਵਿੱਚ ਉਦੋਂ ਇੰਨਾ ਜ਼ਿਆਦਾ ਨਹੀਂ ਨਾ ਹੈਗਾ।
ਜੀ ਜੀ।
ਹਾਂ, ਉਹ ਅਦਾਲਤੀ ਸਬੂਤ ਨੇ, ਐਫ I R ਆ ਅਤੇ ਅਦਾਲਤ ਦਾ ਫੈਸਲਾ ਹੈ।
ਅੱਛਾ, ਸਬੂਤ ਹੈਗੇ। ਹਾਂ ਚਲੋ, ਸਬੂਤ ਤਾਂ ਹੈਗੇ ਨੇ ਤੁਹਾਡੇ ਕੋਲ ਐਫ ਆਈ ਆਰ ਦੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੱਸ ਜਿਹੜੀ ਆ ਉਹ ਪਰਚੇ 'ਚ ਹੋਈ ਆ, ਉਹ ਸਬੁਰਦਾਰੀ ਤੇ ਲਈ ਸੀ ਇਹਨਾਂ ਨੇ, ਪੁੱਛ ਲਓ ਇਹਨਾਂ ਨੂੰ ਲਈ ਕਿ ਨਹੀਂ ਲਈ ਇਹਨਾਂ ਨੇ।
ਜੀ
ਹਾਂ, ਸ਼੍ਰੋਮਣੀ ਕਮੇਟੀ ਦੀ ਬੱਸ ਹੈ ਨਾ ਜਿਹੜੀ, ਉਹਦਾ ਨੰਬਰ, ਡਰਾਈਵਰ ਦਾ ਨਾਂ, ਬੱਸ ਦਾ ਨੰਬਰ ਤੇ ਉਹ ਸਾਰਾ ਕੁਝ ਐਫ ਆਈ ਆਰ ਦੇ ਵਿੱਚ ਦਰਜ ਹੈ।
ਹਾਂਜੀ ਜੀ।
ਹਾਂ,
ਐਫ ਆਈ ਆਰ ਤੁਹਾਡੇ ਕੋਲ ਹੈਗੀ ਹੈ?
ਮੇਰੇ ਕੋਲ ਸਾਰਾ ਕੁਝ ਹੈ ਜੀ।
ਠੀਕ ਹੈ, ਦਰਸ਼ਕਾਂ ਨੂੰ ਐਫ ਆਈ ਆਰ ਨਾਲ ਹੀ ਵਿਖਾ ਦਿੰਦੇ ਹੈਗੇ ਆ।
ਉਹ ਹੁਣ ਇਸ ਟਾਈਮ ਦੇ ਉੱਤੇ ਦਸ ਮਿੰਟ ਲੱਗਣਗੇ, ਉਹ ਫਾਈਲ ਕਿਤੇ ਪਾਸੇ ਪਈ ਹੈ
ਚਲੋ ਤੁਹਾਡੇ ਕੋਲੋਂ ਬਾਅਦ ਚ ਲੈ ਲੈਣਾ। ਮੈਂ ਆਪਣੇ ਸਿਰਸਾ ਸਾਹਿਬ, ਇੱਕ ਮੈਂ ਛੋਟਾ ਜਿਹਾ ਸਵਾਲ ਨਾਲ ਇੱਕ ਹੋਰ ਕਰਦਾ ਅਖੀਰ ਦੇ ਵਿੱਚ ਵੀ ਜਥੇਦਾਰ ਰਣਜੀਤ ਸਿੰਘ ਦਾ ਇੱਕ ਇੰਟਰਵਿਊ ਸੀਗਾ ਸਾਬਕਾ ਜਥੇਦਾਰ ਸਾਹਿਬ ਦਾ, ਉਹਨਾਂ ਨੇ ਇੱਕ ਬਿਆਨ ਦਿੱਤਾ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਵੱਡਾ ਬਦਲਾਅ ਹੋ ਸਕਦਾ ਜਿਹੜੇ ਗੁੰਮ ਹੋਏ ਨੇ ਸਰੂਪ ਜਿਹੜੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਜੀ। ਹਾਂ, ਮੈਂ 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 ਇਹ ਗੱਲ ਪਹਿਲਾਂ ਵੀ ਕਹਿ ਚੁੱਕਾ ਤੇ ਤੁਹਾਡੇ ਚੈਨਲ ਤੇ ਵੀ ਇਹ ਗੱਲ ਕਹਿਣੀ ਚਾਹੁੰਦਾ।
ਹਾਂਜੀ
ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਸੱਤ ਸੌ ਬਾਈ ਪੰਨਿਆਂ ਦੀ ਕਿਤਾਬ, ਇੱਕ ਅੱਠ ਸੌ ਸੱਤ ਸੌ ਬਾਈ ਪੰਨਿਆਂ ਦੀ ਸਿੱਖ ਇਤਿਹਾਸ ਨਾਂ ਦੀ ਹਿੰਦੀ ਕਿਤਾਬ ਤੇ ਅੱਠ ਸੌ ਤਰਵੰਜਾ ਪੰਨਿਆਂ ਦੀ ਗੁਰਬਿਲਾਸ ਪਾਤਸ਼ਾਹੀ ਛੇਵੀਂ ਕਿਤਾਬ, ਇਹ ਸਿੱਖ ਇਤਿਹਾਸ ਨੂੰ ਤਰੋੜ ਮੋੜ ਕੇ ਤੇ ਗੁਰੂ ਸਾਹਿਬਾਂ ਦੇ ਉੱਤੇ ਅਪਸ਼ਬਦ ਟਿੱਪਣੀਆਂ ਕਰਕੇ, ਅਪਸ਼ਬਦ ਲਿਖ ਕੇ ਲਿਖਤੀ ਤੌਰ ਦੇ ਉੱਤੇ ਉਹਨਾਂ ਦੇ ਸੰਬੰਧ ਚ ਬਹੁਤ ਮਾੜੀ ਸ਼ਬਦਾਵਲੀ ਲਿਖ ਕੇ ਤੇ ਇਹ ਕਿਤਾਬਾਂ ਪਬਲਿਸ਼ ਕਰ ਸਕਦੀ ਹੈ ਸ਼੍ਰੋਮਣੀ ਕਮੇਟੀ ਗੁਰੂ ਕੀ ਗੋਲਕ ਨਾਲ।
ਜੀ ਜੀ
ਤੇ ਜਿਹੜੇ ਮਹਾਰਾਜ ਦੇ ਸਰੂਪ ਨੇ ਉਹ ਉਹਨਾਂ ਦੇ ਕੀ ਨਹੀਂ ਹੋ ਸਕਦਾ।
ਜੀ
ਮੈਂ ਇਹ ਬੇਨਤੀ ਕਰਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਇਹ ਗੁਰੂਆਂ ਦੀ ਬਦੌਲਤ ਆ। ਗੁਰੂਆਂ ਨੇ ਜਿਹੜੀ ਗੁਰਬਾਣੀ, ਜਿਸ ਗੁਰਬਾਣੀ ਦੀ ਰਚਨਾ ਕੀਤੀ ਸੀ ਉਹ ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਕਿਤ ਆ।
ਜੀ
ਤਾਂ ਕਰਕੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਾਗਤ ਜੋਤ ਮੰਨਦੇ ਹਾਂ।
ਜੀ
ਜੋਤ ਤਾਂ ਹੀ ਮੰਨਦੇ ਆ ਨਾ ਵੀ ਗੁਰੂਆਂ ਦੀ ਜੋਤ, ਗੁਰੂਆਂ ਨੇ ਜੋ ਮੁਖਾਰਬੰਦ ਤੋਂ ਗੁਰਬਾਣੀ ਉਚਾਰਨ ਕੀਤੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਕਿਤ ਆ, ਜਿਸ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ।
ਬਿਲਕੁਲ ਜੀ,
ਪਰ ਇਹ ਬਾਅਦ ਦੇ ਵਿੱਚ ਆਇਆ ਨਾ ਗੁਰੂ ਗ੍ਰੰਥ ਸਾਹਿਬ, ਪਹਿਲਾਂ ਗੁਰੂ ਨੇ ਨਾ, ਤੇ ਜੇ ਗੁਰੂਆਂ ਦੇ ਸੰਬੰਧ ਵਿੱਚ ਇਹ ਕਿਤਾਬਾਂ ਲਿਖ ਸਕਦੇ ਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਜਿਨ੍ਹਾਂ ਦੋਸ਼ੀਆਂ ਕੋਲ ਚਲੇ ਗਏ ਨੇ ਉਹ ਕੀ ਨਹੀਂ ਕਰ ਸਕਦੇ ਜਾਂ ਇਹ ਖੁਦ ਕੀ ਨਹੀਂ ਕਰਵਾ ਸਕਦੇ, ਦੱਸੋ ਮੈਨੂੰ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਮੇਰੇ ਸਵਾਲ ਦਾ ਜਵਾਬ ਹੈ ਕਿਸੇ ਕੋਲ?
ਬਿਲਕੁਲ ਸਹੀ ਗੱਲ ਹੈ ਤੁਹਾਡੀ।
ਹਾਂ,
ਠੀਕ ਹੈ ਬਲਦੇਵ ਸਿੰਘ ਸਿਰਸਾ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਰਸ਼ਕਾਂ ਨੂੰ ਸਮਾਂ ਦੇਣ ਵਾਸਤੇ ਜਿਸ ਤਰ੍ਹਾਂ ਲੰਬਾ ਸਮਾਂ ਦਿੱਤਾ ਤੁਸੀਂ ਗੱਲਬਾਤ ਕਰਨ ਵਾਸਤੇ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਜੀ ਤੇ ਬਹੁਤ ਬਹੁਤ ਧੰਨਵਾਦ ਹੈ। ਮੇਰੀ ਬੇਨਤੀ ਆ ਵੀ ਆਪੋ ਆਪਣੇ ਕਮੈਂਟ ਜ਼ਰੂਰ ਦੇਣ ਤੇ ਜੋ ਵੀ ਹੈ ਤੇ ਸਾਨੂੰ ਸਹਿਯੋਗ ਦੇਣ ਇਹਦੇ ਵਿੱਚ, ਜਿਨ੍ਹਾਂ ਨੂੰ ਠੀਕ ਲੱਗਦਾ ਆਪੋ ਆਪਣੇ ਕਮੈਂਟ ਜਿਹੜੇ ਆ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰਨ ਇਸ ਸਟੋਰੀ ਨੂੰ ਤੇ ਕਮੈਂਟ ਵੀ ਆਪਣੇ ਦੇਣ।
ਧੰਨਵਾਦ ਜੀ।